ਦੋਸਤੋ, ਕਿਸੇ ਸਿੰਗਰ ਦੀ ਜਦੋਂ ਚੜ੍ਹਾਈ ਹੋ ਜਾਂਦੀ ਆ ਤਾਂ ਲੋਕੀ ਐਂ ਸੋਚਦੇ ਆ ਵੀ ਉਹ ਤਾਂ ਇਹਦਾ ਪਹਿਲਾ ਹੀ ਗਾਣਾ ਆ ਤੇ ਪਹਿਲੇ ਦੇ ਵਿੱਚ ਹੀ ਤੁੱਕਾ ਚੱਲ ਪਿਆ, ਪਰ ਉਹਨਾਂ ਨੂੰ ਅਸਲ ਮਿਹਨਤ ਦਾ ਨਹੀਂ ਪਤਾ ਹੁੰਦਾ ਵੀ ਇਸ ਗਾਣੇ ਤੋਂ ਪਹਿਲਾਂ ਸਿੰਗਰ ਨੇ ਕਿੰਨੇ ਗਾਣੇ ਕੀਤੇ ਹੋਏ ਆ ਤੇ ਕਿੰਨੀ ਜ਼ਿਆਦਾ ਮਿਹਨਤ ਕੀਤੀ ਹੋਈ ਆ। ਪਰਮ ਨੂੰ ਸਾਰੇ ਜਾਣਦੇ ਨੇ, That girl ਗਾਣੇ ਨੂੰ ਵੀ ਸਾਰੇ ਜਾਣਦੇ ਨੇ ਵੀ ਇਸ ਗਾਣੇ ਤੋਂ ਫੇਮਸ ਹੋਈ ਆ, ਤੇ ਕੁਝ ਲੋਕ ਕਹਿ ਰਹੇ ਨੇ ਵੀ ਤੁੱਕਾ ਚੱਲ ਗਿਆ। ਇੱਦਾਂ ਨਹੀਂ ਹੁੰਦਾ, ਮਿਹਨਤ ਦੇਖੀ ਦੀ ਹੁੰਦੀ ਆ। ਪਰਮ ਦਾ ਇਸ ਤੋਂ ਪਹਿਲਾਂ ਇੱਕ ਹੋਰ ਗਾਣਾ ਆਇਆ ਹੋਇਆ ਤੇ ਹੋਰ ਪਤਾ ਨਹੀਂ ਕਿੰਨੇ ਸਾਰੇ ਗਾਣੇ ਆਏ ਹੋਏ ਨੇ ਜਿਹੜੇ ਕਿ ਹਲੇ ਪਬਲਿਕ ਦੇ ਸਾਹਮਣੇ ਨਹੀਂ ਆਏ ਨੇ। ਇਸ ਤੋਂ ਪਹਿਲਾਂ ਪਰਮ ਦਾ ਫੇਮਸ ਗਾਣਾ ਆਇਆ ਹੋਇਆ ਹੈ ਚੀਨੇ ਦੇ ਨਾਲ, ਕਿਊਟ Song ਆ। ਇਸ ਦੋ ਬੋਲ ਆਪਾਂ ਸੁਣਾ ਦਈਏ ਤੁਹਾਨੂੰ ਪਰਮ ਦੀ ਆਵਾਜ਼ ਦੇ ਵਿੱਚ।
ਖੋਲ ਕੇ ਗੱਡੀ ਦੀ ਜੱਟਾ ਸਨਰੂਫ ਨੂੰ, ਐਲੇ ਵਿੱਚ ਘੁੰਮਣ ਬਰਾਉਣ ਕੁੜੀ।
ਖੋਲ ਕੇ ਗੱਡੀ ਦੀ ਜੱਟਾ ਸਨਰੂਫ ਨੂੰ, ਐਲੇ ਵਿੱਚ ਘੁੰਮਣ ਬਰੋਣ ਕੁੜੀਆਂ। ਤਾਂ ਇਹ ਗਾਣਾ ਦੋ ਮਹੀਨੇ ਪਹਿਲਾਂ ਆਇਆ ਹੋਇਆ। ਦੱਸੋ ਕਿਸ ਕਿਸ ਨੇ ਪਹਿਲਾਂ ਸੁਣਿਆ ਹੋਇਆ? ਕਈ ਲੋਕੀ ਕਹਿ ਰਹੇ ਨੇ ਵੀ ਨਵਾਂ ਗਾਣਾ ਲੀਕ ਹੋ ਗਿਆ। ਨਵਾਂ ਨਹੀਂ ਦੋਸਤੋ, ਇਹ ਪੁਰਾਣਾ ਹੀ ਆ।